ਲਓ ਵੀ ਮਿੱਤਰੋ, ਵੀਡੀਓ ਬਾਈ ਜਿਹੜੀ ਤੁਸੀਂ ਕੋਠੀ ਦੇਖ ਰਹੇ ਹੋ ਬਾਈ, 2 ਸਾਲ ਪਹਿਲਾਂ ਆਪਾਂ ਇੱਥੇ ਜਿਹੜਾ ਵਾਇਰਿੰਗ ਦਾ ਕੰਮ ਆ ਉਹ ਨਿਬੇੜਤਾ ਸੀ। ਬਾਈ ਨੇ ਸਾਰੀ ਕੋਠੀ ਜਿਹੜੀ ਡਾਊਨ ਸੀਲਿੰਗ ਕਰਵਾਈ ਸੀ ਸਾਰੀ ਕੋਠੀ ਦੇ ਵਿੱਚ। ਤੇ ਹੁਣ ਬਾਈ ਅੱਜ ਆਪਾਂ ਨੂੰ ਕਹਿੰਦਾ, ਬਾਈ ਕਹਿੰਦਾ ਵੀ ਹੁਣ ਆਪਾਂ ਸੁੱਚਾਂ ਵਗੈਰਾ ਲਾ ਦਈਏ, ਕਹਿੰਦਾ ਆਪਾਂ ਸੁੱਚਾਂ ਵਗੈਰਾ ਲਿਖ ਲਈਏ ਕਿਉਂਕਿ ਗਰਮੀ ਦਾ ਸੀਜ਼ਨ ਆ ਬਾਈ ਆਉਣ ਵਾਲਾ। ਤੇ ਜਦੋਂ ਆਪਾਂ ਅੱਜ ਗਏ, ਕੋਠੀ ਖੋਲ੍ਹੀ ਤਾਂ ਦੇਖ ਕੇ ਬਾਈ ਹੈਰਾਨ ਰਹਿ ਗਏ। ਬਾਈ ਨੇ ਵੀ ਮੱਥੇ ਹੱਥ ਮਾਰਿਆ ਜਾ ਕੇ ਜਦੋਂ ਆਪਾਂ ਕੋਠੀ ਚੈੱਕ ਕੀਤੀ। ਕੱਲੇ ਕੱਲੇ ਕਮਰੇ ਦੇ ਵਿੱਚ ਬਾਈ ਕਿਸੇ ਬੋਰਡ ਦੇ ਵਿੱਚ ਚੋਰਾਂ ਨੇ ਕੋਈ ਤਾਰ ਨਹੀਂ ਛੱਡੀ। ਆਹ ਦੇਖੋ, ਤੁਹਾਡੇ ਸਾਹਮਣੇ ਆਪਾਂ ਦਿਖਾਉਣੇ ਆ ਤੁਹਾਨੂੰ। ਕਹਿਣ ਦਾ ਭਾਵ ਵੀ ਜਿਹੜੀ ਉੱਪਰ ਡਾਊਨ ਸੀਲਿੰਗ ਕੀਤੀ ਹੋਈ ਸੀ, ਇਕੱਲੇ ਡਾਊਨ ਸੀਲਿੰਗ ਦੇ ਵਿੱਚ ਹੀ ਤਾਰਾਂ ਰਹਿ ਗਈਆਂ ਜਿਹੜੀਆਂ ਉਹਨਾਂ ਦੇ ਹਿਸਾਬ 'ਚ ਨਹੀਂ ਆਈਆਂ। ਨਹੀਂ ਮਾਂ ਦੇ ਪੁੱਤਾਂ ਨੇ ਥੱਲੇ ਵਾਲੇ ਪੋਰਸ਼ਨ ਤੋਂ ਲੈ ਕੇ ਉੱਪਰਲੇ ਪੋਰਸ਼ਨ ਤੱਕ ਸਾਰੀਆਂ ਤਾਰਾਂ ਬਾਈ ਕੱਟ ਕੇ ਲੈ ਗਏ ਚੋਰ। ਕੱਲੀਆਂ ਜਿਹੜੀਆਂ ਡਾਊਨ ਸੀਲਿੰਗ ਵਾਲੀਆਂ ਤਾਰਾਂ ਤੁਸੀਂ ਦੇਖ ਰਹੇ ਹੋ ਡੱਬੀਆਂ ਦੇ ਵਿੱਚ, ਉਹ ਰਹਿ ਗਈਆਂ। ਲੌਬੀ, ਬੈੱਡਰੂਮ ਕੋਈ ਚੀਜ਼ ਨਹੀਂ ਛੱਡੀ। ਉਹਨਾਂ ਨੇ ਤਾਂ ਬਾਈ ਵੱਧ ਤੋਂ ਵੱਧ ਤਾਰਾਂ ਯਾਰ ਇਹ 2000 3000 ਦੀਆਂ ਵੇਚੀਆਂ ਹੋਣਗੀਆਂ ਹਨਾ, ਤੁਹਾਨੂੰ ਪਤਾ ਵੀ ਮਚਾ ਕੇ ਵੇਚੀਆਂ ਹੋਣਗੀਆਂ ਕਾਪਰ ਦੇ ਹਿਸਾਬ ਨਾਲ ਤੋੜ ਕੇ ਤਾਂਬਾ, ਵੱਧ ਤੋਂ ਵੱਧ 5000 ਦੀਆਂ ਵੇਚਤੀਆਂ ਹੋਣਗੀਆਂ। ਪਰ ਯਾਰ ਬਾਈ ਦਾ ਨੁਕਸਾਨ ਉਹਨਾਂ ਨੇ ਘੱਟੋ ਘੱਟ ਜੇ ਦੇਖਿਆ ਜਾਏ ਆਪਾਂ ਲੱਖ 1.5 ਲੱਖ ਦਾ ਕਰਤਾ ਯਾਰ। 60-70 ਹਜ਼ਾਰ ਦੀਆਂ ਤਾਰਾਂ ਆਪਾਂ ਪਹਿਲਾਂ ਪਾਈਆਂ ਸੀਗੀਆਂ ਤੇ ਹੁਣ ਦੁਬਾਰੇ ਤਾਰ ਦੇ ਰੇਟ ਵੀ ਮਹਿੰਗੇ ਹੋ ਗਏ। ਰਹਿੰਦੀ ਖੂੰਹਦੀ ਬਾਈ ਆਪਾਂ ਨੂੰ ਡਾਊਨ ਸੀਲਿੰਗ ਦੀ ਭੰਨ ਤੋੜ ਕਰਨੀ ਪਊ। ਤੇ ਬਾਈ ਨੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵੀ ਲੱਕੜ ਦਾ ਕੰਮ ਵੀ ਕਰਵਾਇਆ ਉੱਪਰ। ਹੁਣ ਬਾਈ ਬਹੁਤੇ ਵੀਰ ਕਮੈਂਟ ਕਰਨਗੇ, ਬਾਈ ਤੁਸੀਂ 2 ਸਾਲ ਪਹਿਲਾਂ ਯਾਰ ਤਾਰਾਂ ਹੀ ਨਹੀਂ ਪਾ ਕੇ ਛੱਡਣੀਆਂ ਸੀ, ਤੁਸੀਂ ਬਈ ਕੰਮ ਨਾਲ ਦੀ ਨਾਲ ਨਿਬੇੜਨਾ ਸੀ। ਬਾਈ ਹਰੇਕ ਬੰਦੇ ਨੇ ਆਪਦਾ ਬਜਟ ਦੇਖਣਾ ਹੁੰਦਾ। ਬਾਈ ਉਦੋਂ ਕਹਿੰਦਾ ਵੀ ਚੱਲ ਆਪਾਂ ਤਾਰਾਂ ਕਹਿੰਦਾ ਪਾ ਕੇ ਛੱਡ ਦਿੰਦੇ, ਕਹਿੰਦਾ ਸੁੱਚਾਂ ਵਗੈਰਾ ਆਪਾਂ ਬਾਅਦ ਦੇ ਵਿੱਚ ਲਾ ਲਾਂਗੇ, ਕਹਿੰਦਾ ਨਾਲੇ ਆਪਾਂ ਪੇਂਟ ਪੂੰਟ ਕਰਾਵਾਂਗੇ। ਤਾਂ ਕਰਕੇ ਬਾਈ ਨੇ ਤਾਰਾਂ ਪਵਾ ਕੇ ਛੱਡਤੀਆਂ। ਪਰ ਬਾਈ ਨੂੰ ਕੀ ਪਤਾ ਸੀ ਵੀ ਦਾੜ੍ਹੀ ਨਾਲੋਂ ਕਹਿੰਦੇ ਵੀ ਮੁੱਛਾਂ ਵੱਧ ਜਾਣਗੀਆਂ ਹਨਾ। ਤੁਹਾਨੂੰ ਪਤਾ ਵੀ ਹੁਣ ਦੁੱਗਣੇ ਰੁਪਈਏ ਲੱਗਣੇ ਆ ਤੇ ਆਪਾਂ ਨੂੰ ਡਾਊਨ ਸੀਲਿੰਗ ਵਾਲਾ ਵੀ ਬੁਲਾਉਣਾ ਪਊ, ਉਹਦੀ ਵੀ ਆਪਾਂ ਨੂੰ ਤੋੜ ਭੰਨ ਕਰਨੀ ਪਊ, ਲੱਕੜ ਵਾਲਾ ਬੁਲਾਉਣਾ ਪਊ, ਸਾਰਾ ਨਵੇਂ ਸਿਰੋਂ ਹੀ ਕੰਮ ਕਰਨਾ ਪਊ। ਕਹਿਣ ਦਾ ਭਾਵ ਜੇ ਆਪਾਂ ਦੇਖੀਏ ਯਾਰ ਇੱਕ ਤਰ੍ਹਾਂ ਦਾ ਇਹਦਾ ਦਕੰਮਣ ਹੀ ਹੋ ਗਿਆ। ਤੇ ਉਹਨਾਂ ਨੇ ਤਾਂ ਕਹਿੰਦੇ ਹੁੰਦੇ ਆ ਵੀ ਉਹੀ 2-4 ਹਜ਼ਾਰ ਵੱਟਿਆ ਤੇ ਆਪਣਾ ਕਿੰਨੇ ਰੁਪਈਆਂ ਦਾ ਨੁਕਸਾਨ ਕਰਤਾ। ਤੇ ਲੋਕ ਕਹਿੰਦੇ ਵੀ ਕੰਮ ਹੈ ਨਹੀਂ ਇੱਥੇ ਪੰਜਾਬ 'ਚ ਹਨਾ, ਆਹ ਕੰਮ ਰਹਿ ਗਿਆ ਬਈ, ਆਹ ਕੰਮ ਬਹੁਤ ਚੱਲਦਾ ਯਾਰ, ਵੀ ਕਿਸੇ ਦਾ ਨੁਕਸਾਨ ਕਰ ਦਿਓ ਆਪਦੇ 2-4 ਹਜ਼ਾਰ ਰੁਪਈਏ ਵਾਸਤੇ ਹਨਾ, ਲੱਖਾਂ ਦਾ ਨੁਕਸਾਨ ਕਰ ਦਿਓ। ਨਾ ਇਹਨਾਂ ਨੂੰ ਪੁਲਿਸ ਫੜਦੀ ਹੈ, ਜੇ ਫੜ ਵੀ ਲਵੇ ਤਾਂ ਬਈ ਦੂਜੇ ਦਿਨ ਫੇਰ ਛੱਡ ਦਿੰਦੀ ਹੈ। ਉਹਨਾਂ ਨੂੰ ਪਤਾ ਹੀ ਹੁੰਦਾ ਵੀ ਕੌਣ ਚੋਰ ਹੈ ਕੌਣ ਨਾ ਹਨਾ। ਤੇ ਆਹ ਪੋਰਚ ਦੇ ਵਿੱਚ ਆਹ ਤੁਹਾਨੂੰ ਆਪਾਂ ਮੇਨ ਬੋਰਡ ਦਿਖਾਉਣੇ ਆ। ਇੱਥੇ ਬਈ ਇਕੱਲੀਆਂ ਦੋ ਕਮਰੇ ਦੇ ਜਿਹੜੇ ਸਰਕਟ ਜਿਹੇ ਆ ਇਹ ਰਹਿ ਗਏ, ਬਾਕੀ ਸਾਰੀਆਂ ਉੱਪਰਲੇ ਪੋਰਸ਼ਨ ਦੇ ਮੇਨ ਬੋਰਡ ਚੋਂ ਕੱਢ ਕੇ ਲੈ ਗਏ। ਥੱਲੇ ਵਾਲਾ ਫਿਰ ਮੇਨ ਬੋਰਡ ਦਾ ਜਮਾਂ ਖਾਲੀ ਕਰਤਾ। ਉੱਥੇ ਮੂਹਰੇ ਸਮਾਨ ਜਿਹਾ ਪਿਆ ਸੀ, ਨਹੀਂ ਸੀ ਆਪਾਂ ਵੀਡੀਓ ਉਹਦੀ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਅੱਗੇ। ਆਹ ਦੇਖੋ, ਬਸ ਕੱਲੀਆਂ ਡਾਊਨ ਸੀਲਿੰਗ ਵਾਲੀਆਂ ਤਾਰਾਂ ਛੱਡੀਆਂ ਯਾਰ, ਕੋਈ ਤਾਰ ਨਹੀਂ ਛੱਡੀ। ਮਨ ਬਹੁਤ ਜ਼ਿਆਦਾ ਉਦਾਸ ਹੋਇਆ ਦੇਖ ਕੇ ਯਾਰ ਵੀ ਇੰਨੇ ਸ਼ੌਂਕ ਨਾਲ ਕੰਮ।